Real News Punjabi ਦੇਖ ਰਹੇ ਸਾਰੇ ਦਰਸ਼ਕਾਂ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਕਮਲਜੀਤ ਖੇਡਾਂ ਦਾ ਸ਼ਾਨਦਾਰ ਆਗਾਜ਼, ਲਵਪ੍ਰੀਤ ਕੌਰ ਅਤੇ ਮਨਜਿੰਦਰ ਸਿੰਘ ਨੇ ਮਿਸਾਲ ਜਗਾਈ। ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਮਲਜੀਤ ਖੇਡਾਂ ਦੀ ਆਪਣੇ ਕਰ ਕਮਲਾਂ ਨਾਲ ਕੀਤੀ ਸ਼ੁਰੂਆਤ। ਅਠਾਈ ਤੋਂ ਇੱਕ ਦਸੰਬਰ ਤੱਕ ਚੱਲਣਗੀਆਂ ਖੇਡਾਂ। ਸੁਰਜੀਤ ਸਿੰਘ ਹਾਗੀ ਚੌਂਕ ਤੋਂ ਮਿਸਾਲ ਲੈ ਕੇ ਕੋਟਲਾ ਸ਼ਾਹੀਆ ਪਹੁੰਚੇ ਖਿਡਾਰੀ। ਇਕੱਤੀਵੀਂ ਓਲੰਪੀਅਨ ਸੁਰਜੀਤ ਸਪੋਰਟਸ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਿਥੀਪਾਲ ਸਿੰਘ ਨੇ ਦੱਸਿਆ ਕਿ ਨਾਰਥ ਇੰਡੀਆ ਦੇ ਪ੍ਰਮੁੱਖ ਖਿਡਾਰੀਆਂ ਨੂੰ ਪੰਜ ਮੋਟਰਸਾਈਕਲ ਅਤੇ ਪੱਚੀ ਲੱਖ ਦੇ ਹੋਰ ਇਨਾਮ ਖਿਡਾਰੀਆਂ ਨੂੰ ਵੰਡੇ ਜਾਣਗੇ। ਨਾਲ ਹੀ ਸ਼ਾਮ ਦੇ ਸਮੇਂ ਰੋਜ਼ਾਨਾ ਮਨੋਰੰਜਨ ਪ੍ਰੋਗਰਾਮ ਹੋਵੇਗਾ। ਇਸ ਮੌਕੇ ਵਿਧਾਇਕ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਨੌਜਵਾਨਾਂ ਨੂੰ ਖੇਡਾਂ ਨਾਲ ਜੁੜਨ ਲਈ ਪ੍ਰੇਰਿਤ ਵੀ ਕੀਤਾ। ਆਓ ਸੁਣਦੇ ਹਾਂ ਸਾਰਿਆਂ ਦੇ ਵਿਚਾਰ।
ਬੜੀ ਖੁਸ਼ੀ ਦੀ ਗੱਲ ਹੈ ਜੀ, ਕਮਲਜੀਤ ਯਾਦਗਾਰੀ ਖੇਡਾਂ ਜਿਹੜੀਆਂ ਇਹ ਇਕੱਤੀਵੀਆਂ ਜਿਹੜੀਆਂ ਖੇਡਾਂ ਨੇ, ਅੱਜ ਉਹਨਾਂ ਦਾ ਉਦਘਾਟਨ ਜਿਹੜਾ ਉਹ ਕੀਤਾ ਜਾ ਰਿਹਾ। ਔਰ ਬੜਾ ਲੰਬਾ ਸਫ਼ਰ ਇਹ ਖੇਡਾਂ ਨੇ ਜਿਹੜਾ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਪਿੰਡ ਕੋਟਲਾ ਸ਼ਾਹੀਆ ਦੀਆਂ ਖੇਡਾਂ ਨੇ ਆਪਣਾ ਨਾਮ ਰੋਸ਼ਨ ਕੀਤਾ। ਸੋ ਇਹਦਾ ਮੇਨ ਮਕਸਦ ਸਾਡਾ ਇਹੋ ਹੀ ਆ ਵੀ ਜਿੰਨੇ ਵੀ ਵੱਧ ਤੋਂ ਵੱਧ ਸਾਡੇ ਨੌਜਵਾਨ, ਸਾਡੇ ਬੱਚੇ ਜਿੰਨੇ ਵੀ ਖੇਡਾਂ ਵੱਲ ਨੂੰ ਉਤਸ਼ਾਹਿਤ ਹੋਣਗੇ, ਓਨਾ ਹੀ ਮੈਂ ਕਹਿ ਸਕਦਾ ਵਾਂ ਵੀ ਜਿਹੜਾ ਮਾੜੀ ਸੰਗਤ ਹੈ ਉਹਦੇ ਤੋਂ ਦੂਰ ਰਹਿ ਕੇ ਜਿਹੜੀਆਂ ਖੇਡਾਂ ਦੇ ਵਿੱਚ ਜਿਹੜਾ ਸਾਡਾ ਪੰਜਾਬ ਪਹਿਲਾਂ ਪਹਿਲਿਆਂ ਨੰਬਰਾਂ ਤੇ ਆਉਂਦਾ ਰਿਹਾ, ਸਾਨੂੰ ਇਹੋ ਹੈ ਵੀ ਬੱਚਿਆਂ ਦੇ ਵਿੱਚ ਇੱਕ ਜੋਸ਼ ਪੈਦਾ ਕਰੀਏ ਤਾਂ ਜੋ ਕਿ ਖੇਡਾਂ ਨੂੰ ਪ੍ਰੇਰਿਤ ਹੋਣ।
ਕਿੰਨੇ ਦਿਨ ਇਹ ਮੇਲਾ ਚੱਲਣਾ ਜੀ?
ਸਰ ਸਰ
ਸ਼ੈਰੀ ਜੀ, ਤੁਹਾਡੇ ਜੱਦੀ ਪਿੰਡ ਦੀ ਇਹ ਖੇਡਾਂ ਤੇ ਕਿੰਨਾ ਕਿੰਨਾ ਕੁ ਰਹੇਗਾ ਮੇਲੇ ਦੇ?
ਜੱਦੀ ਪਿੰਡ ਹੈ, ਸਰਪੰਚ ਵੀ ਤੁਹਾਡੇ ਭਰਾ।
ਦੇਖੋ ਜੀ, ਇਹ ਚਾਰ ਦਿਨ ਦਾ ਸਾਡਾ ਪ੍ਰੋਗਰਾਮ ਹੋਊਗਾ, ਖੇਡਾਂ ਹੋਣਗੀਆਂ ਜੀ, ਸ਼ਾਮ ਨੂੰ ਸੱਭਿਆਚਾਰਕ ਪ੍ਰੋਗਰਾਮ ਹੋਊਗਾ। ਔਰ ਮੈਂ ਰਿਣੀ ਆ ਆਪਣੇ ਬਟਾਲਾ ਵਾਸੀਆਂ ਦਾ ਵੀ, ਕਿਉਂਕਿ ਇਹ ਵੀ ਹੁੰਮ ਹੁਮਾ ਕੇ ਉੱਥੇ ਪਹੁੰਚਦੇ ਨੇ, ਹੋਰ ਲਾਗਲੇ ਹਲਕਿਆਂ ਤੋਂ ਵੀ ਸੰਗਤ ਪਹੁੰਚਦੀ ਆ। ਸੋ ਅੱਜ ਜਿਹੜਾ ਆਗਾਜ਼ ਸ਼ੁਰੂ ਹੈ ਔਰ ਇਹਦਾ ਜਿਹੜਾ ਆਉਣ ਵਾਲਾ ਸਮਾਂ, ਠੀਕ ਹੈ, ਸਾਨੂੰ ਇੱਕ ਵਾਰੀ ਹੋਰ ਜਿਸ ਤਰ੍ਹਾਂ ਜੋਸ਼ ਭਰਦਾ ਹੈ ਵੀ ਯਾਰ ਨਹੀਂ, ਅਗਲੀ ਵਾਰੀ ਹੋਰ ਵਧੀਆ ਪ੍ਰੋਗਰਾਮ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਹੈ ਮੈਸੇਜ ਹੈ ਵੀ ਦੇਖੋ, ਖੇਡਾਂ ਦੇ ਵਿੱਚ ਅੱਜ ਖੇਡਾਂ ਵਤਨ ਪੰਜਾਬ ਦੀਆਂ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਜਿਹੜਾ ਇੱਕ ਫੈਸਲਾ ਲਿਆ ਸੀ, ਉਹਦੇ ਵਿੱਚੋਂ ਕਈ ਪਲੇਅਰ ਨਿਕਲ ਕੇ ਆਏ ਬਾਹਰ। ਐਰਕੀ ਤੁਸੀਂ ਦੇਖਿਆ ਹੋਊਗਾ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੀ ਸਾਡੇ ਨੌਜਵਾਨੀ ਖਿੱਤੇ ਦੇ ਵਿੱਚੋਂ ਕਈ ਜਿਹੜੇ ਨੇ ਉੱਭਰ ਕੇ ਖਿਡਾਰੀ ਜਿਹੜੇ ਅੱਗੇ ਆਏ ਨੇ। ਸੋ ਸਾਡਾ ਵੀ ਇੱਕੋ ਮੈਸੇਜ ਆ, ਅੱਜ ਹੁਣ ਖਿਡਾਰੀਆਂ ਦਾ ਸਨਮਾਨ ਹੋਣਾ, ਖੇਡਾਂ ਦੇ ਵਿੱਚੋਂ ਜਿਹੜੇ ਵਧੀਆ ਆਉਣਗੇ, ਆਪ ਆਉਣਗੇ, ਉਹਨਾਂ ਨੂੰ ਵਧੀਆ ਪ੍ਰਾਈਜ਼ ਦਿੱਤੇ ਜਾਣਗੇ। ਸੋ ਨੌਜਵਾਨੀ ਨੂੰ ਇਹੋ ਸੰਦੇਸ਼ ਆ ਵੀ ਤਗੜੇ ਹੋ ਕੇ ਪੰਜਾਬ ਫਿਰ ਉਹ ਰੰਗਲਾ ਪੰਜਾਬ ਤੇ ਲੈ ਕੇ ਆਈਏ, ਕਿਉਂਕਿ ਲੋਕਾਂ ਦੇ, ਨੌਜਵਾਨਾਂ ਦੇ ਸਹਿਯੋਗ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ।
ਨਗਰ ਨਿਗਮ
ਅਸੀਂ ਰਲ ਕੇ ਕਰਾਂਗੇ।
ਨਗਰ ਨਿਗਮ ਦੀਆਂ ਆ ਗਈਆਂ ਜੀ ਚੋਣਾਂ ਪੰਜਾਬ 'ਚ ਵੱਖ-ਵੱਖ ਥਾਵਾਂ ਤੇ, ਕਦੋਂ ਤੱਕ ਟਿਕਟਾਂ ਵੰਡੀਆਂ ਜਾ ਰਹੀਆਂ ਔਰ ਕੀ ਰਣਨੀਤੀ ਰਹੇਗੀ, ਕੀ ਮੁੱਦੇ ਰਹਿਣਗੇ?
ਦੇਖੋ ਜੀ, ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਨੇ ਉਹ ਆ ਗਈਆਂ ਨੇ, ਜਿਨ੍ਹਾਂ ਨੂੰ ਲੋਕ ਪਸੰਦ ਕਰਨਗੇ। ਮੈਂ ਤੇ ਸਾਰੇ ਆਪਣੇ ਵੀ ਵਰਕਰ ਸਾਹਿਬਾਨਾਂ ਨੂੰ ਇਹੋ ਬੇਨਤੀ ਕਰਦਾ ਹੁੰਦਾ ਵੀ ਤਗੜੇ ਹੋ ਕੇ ਹੁਣ ਸਾਥ ਲੋਕਾਂ ਦਾ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਉਣੀਆਂ ਨੇ, ਲੋਕ ਡਿਮਾਂਡ ਕਰਨ, ਲੋਕ ਕਹਿਣ ਵੀ ਤੁਸੀਂ ਇਹ ਬੰਦੇ ਜਿਹੜੇ ਨੇ ਅੱਗੇ ਲੈ ਕੇ ਆਓ ਤਾਂ ਜੋ ਕਿ ਸਾਡੀ ਸੇਵਾ ਕਰ ਸਕਣ। ਸੋ ਜਿਹੜਾ ਬੰਦਾ ਵਧੀਆ ਗਰਾਊਂਡ 'ਚ ਕੰਮ ਕਰ ਰਿਹਾ ਹੋਊਗਾ, ਉਹਨੂੰ ਅੱਗੇ ਲੈ ਕੇ ਆਓ।
ਸਰ, ਕਮਲਜੀਤ ਖੇਡਾਂ ਵਿੱਚ ਕੋਈ ਪੰਜਾਬ ਸਰਕਾਰ ਦੇ ਪਰਿਵਾਰ ਚੋਂ ਕੋਈ ਮੰਤਰੀ ਜਾਂ ਨੇਤਾ ਵੀ ਹਾਜ਼ਰੀ ਭਰਨ?
ਸਾਰੇ ਮੈਂ ਰਿਣੀ ਆ ਜੀ। ਇਹਦੇ ਵਿੱਚ ਸਾਡੇ ਕੱਲ ਕੈਬਨਿਟ ਮਿਨਿਸਟਰ ਜੀ ਵੀ ਆਉਣਗੇ, ਪਰਸੋਂ ਮੁੰਡੀਆ ਸਾਹਿਬ ਵੀ ਆਉਣਗੇ ਜੀ, ਔਰ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮਿਨਿਸਟਰ ਉਹ ਵੀ ਆਉਣਗੇ ਜੀ। ਤੇ ਮੇਰੀ ਅੱਜ ਮੀਟਿੰਗ ਸੀ ਜਿਹੜੀ ਚੰਡੀਗੜ੍ਹ ਜਾਣਾ ਸੀ ਮੈਂ, ਪਰ ਮੈਂ ਮੇਲੇ ਦੇ ਉਦਘਾਟਨ ਕਰਕੇ, ਅੱਜ ਖੇਡਾਂ ਦੇ ਉਦਘਾਟਨ ਕਰਕੇ ਮੈਨੂੰ ਰੁਕਣਾ ਪਿਆ, ਤਾਂ ਜੋ ਕਿ ਕੋਸ਼ਿਸ਼ ਹੈ ਵੀ ਵਧੀਆ ਵਧੀਆ ਸਾਰੇ ਆਉਣਗੇ ਜੀ, ਕਿਉਂਕਿ ਇਹ ਸਾਡਾ ਪਰਿਵਾਰ ਹੈ, ਠੀਕ ਹੈ ਜੀ। ਤੇ ਜਿੱਥੇ ਪਰਿਵਾਰ ਦੇ ਕੋਈ ਜੀ ਖੜ ਜਾਂਦਾ ਉਹ ਸਾਰੇ ਆਪਾਂ ਨਾਲ ਖਲੋਨੇ ਇੱਕ ਦੂਜੇ ਦੇ ਨਾਲ ਜੀ। ਸੋ ਸਾਡਾ ਮੇਨ ਸਾਡੀ ਸਰਕਾਰ ਦਾ ਮਕਸਦ ਹੀ ਇਹੋ ਆ ਵੀ ਜਿੰਨੀਆਂ ਖੇਡਾਂ ਨੂੰ ਆਪਾਂ ਉਤਸ਼ਾਹ ਕਰੀਏ, ਜਿੰਨਾ ਨੌਜਵਾਨੀ ਦੇ ਵਿੱਚ ਖੇਡਾਂ ਦਾ ਉਤਸ਼ਾਹ ਪੈਦਾ ਕਰੀਏ, ਉਹ ਸਾਰਿਆਂ ਲਈ ਸਾਡੇ ਆਉਣ ਵਾਲੇ ਸਮੇਂ ਲਈ ਵੀ ਵਧੀਆ।
ਧੰਨਵਾਦ।
ਸਰਜੀਤ ਸਪੋਰਟਸ ਐਸੋਸੀਏਸ਼ਨ ਬਟਾਲਾ ਪੰਜਾਬ ਵੱਲੋਂ ਇਕੱਤਵੀਆਂ ਕਮਲਜੀਤ ਖੇਡਾਂ ਸਰਜੀਤ ਕਮਲਜੀਤ ਖੇਡ ਕੰਪਲੈਕਸ ਕੋਟਲਾ ਛਾਈਆ ਵਿਖੇ ਕਰਾਈਆਂ ਜਾ ਰਹੀਆਂ ਨੇ। ਅੱਜ ਅਸੀਂ ਉਹਨਾਂ ਖੇਡਾਂ ਦਾ ਉਦਘਾਟਨ ਕਰਨ ਲਈ ਤੋਂ ਪਹਿਲਾਂ ਓਲੰਪੀਅਨ ਸਰਦਾਰ ਸੁਰਜੀਤ ਸਿੰਘ ਉਹਨਾਂ ਦੇ ਬੁੱਤ ਤੋਂ ਜੋਤੀ ਲਿਜਾ ਕੇ ਖੇਡਾਂ ਦੀ ਜਿਹੜੀ ਮਿਸਾਲ ਇਹ ਰੋਸ਼ਨ ਕਰਨੀ ਹੈ। ਇਸ ਕਰਕੇ ਅੱਜ ਸਾਰੇ ਅਸੀਂ ਇੱਥੇ ਇਕੱਤਰ ਹੋਏ ਹਾਂ। ਇਹਦੇ ਵਿੱਚ ਸਾਡੇ ਮਾਨਯੋਗ ਐਮਐਲਏ ਸਰਦਾਰ ਅਮਨਸ਼ੇਰ ਸਿੰਘ ਜੀ ਤੇ ਸਾਡੇ ਐਥਲੀਟ ਨੇ ਲਵਪ੍ਰੀਤ ਕੌਰ ਔਰ ਮਨਜਿੰਦਰ ਸਿੰਘ, ਇਹ ਇੱਥੋਂ ਜੋਤੀ ਲਿਜਾਣਗੇ ਔਰ ਖੇਡਾਂ ਦੇ ਵਿੱਚ ਜਿਹੜੀ ਇਹਨਾਂ ਦੀ ਜੋਤੀ ਨਾਲ ਮਿਸਾਲ ਜਗਾਈ ਜਾਏ।
ਸਪੋਰਟਸ ਐਸੋਸੀਏਸ਼ਨ ਵੱਲੋਂ ਜੋ ਕਮਲਜੀਤ ਖੇਡਾਂ ਕਰਵਾਈਆਂ ਜਾਂਦੀਆਂ ਹਰ ਸਾਲ, ਅੱਜ ਉਹਨਾਂ ਉਸ ਖੇਡਾਂ ਦੀ ਸ਼ੁਰੂਆਤ ਹੋ ਰਹੀ ਤੇ ਸ਼ੁਰੂਆਤ ਨੂੰ ਇੱਕ ਪੁਆਇੰਟ ਤੋਂ ਕਰ ਰਹੇ ਹਾਂ ਅਸੀਂ, ਅਹ ਸੁਰਜੀਤ ਸਿੰਘ ਜੀ ਨੂੰ ਸ਼ਰਧਾਂਜਲੀ ਦੇ ਕੇ। ਤੇ ਪ੍ਰਸ਼ਾਸਨ ਨਾਲ ਹੈ ਜੀ ਇਹਨਾਂ ਦੇ ਹਰ ਪੱਖੋਂ। ਅਹ ਮੈਂ ਆਪ ਉੱਥੇ ਜਾ ਰਿਹਾ ਤੇ ਇਹਨਾਂ ਦੇ ਨਾਲ ਤੇ ਕਿਸੇ ਕਿਸਮ ਦਾ ਵੀ ਹਰ ਤਰ੍ਹਾਂ ਦਾ ਸਹਿਯੋਗ ਪ੍ਰਸ਼ਾਸਨ ਵੱਲੋਂ ਸਾਡਾ ਰਹੇਗਾ।